ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਇਹ ਸਵੇਰ ਦਾ 4:45 ਦਾ ਟਾਈਮ ਹੈ ਤੇ ਬੜਾ ਹੀ ਵਧੀਆ ਮੌਸਮ ਹੁੰਦਾ ਹੈ। ਆਲੇ ਦੁਆਲੇ ਜਿਵੇਂ ਘਰਾਂ ਦੇ ਵਿੱਚ ਬਲਬ ਜਿਹੇ ਜਗਦੇ ਵੇਖਦੇ ਨੇ, ਉੱਧਰੋਂ ਬਾਣੀ ਚੱਲਣ ਡਈ ਹੁੰਦੀ ਗੁਰੂ ਘਰਾਂ ਵਿੱਚ ਤੇ ਸਿਰ ਸਿਰੇ ਚਿੜੀਆਂ ਦਾ ਰੌਲਾ ਤੇ ਇੱਧਰ ਨਾ ਥੋੜ੍ਹੀ ਥੋੜ੍ਹੀ ਹਵਾ ਚੱਲਦੀ ਪਈ ਸੀਗੀ। ਤੇ ਮੈਂ ਬੱਚਿਆਂ ਦੇ ਕੱਪੜੇ ਧੋ ਲਿਆਈ ਸੀ, ਹਲੇ ਆਪਣੇ ਮਸ਼ੀਨ 'ਚ ਪਾਏ ਸੀ, ਇਸ਼ਨਾਨ ਕਰ ਆਏ ਸੀਗੇ ਤੇ ਓਨੇ ਨੂੰ ਹੁਣ ਆਪਣੇ ਧੁੱਪਦੇ ਪਏ ਨੇ। ਤੇ ਇੱਧਰ 5 ਵੱਜ ਗਏ ਨੇ ਹੁਣ। ਆਪਾਂ ਹੁਣ ਰਸੋਈ ਵੱਲ ਜਾਂਦੇ ਹਾਂ। ਬਾਹਰ ਦਾ ਕੰਮ ਨਿਬੇੜ ਲਈਦਾ ਸਵੇਰੇ ਸਵੇਰੇ ਧੁੱਪ 'ਚ ਜਾਣ ਨਾਲੋਂ। ਇੱਧਰ ਬੱਚਿਆਂ ਵਾਸਤੇ ਨਾ ਥੋੜ੍ਹੀ ਜਿਹੀ ਅਰਬੀ ਭੁੰਨੀ ਸੀ ਸਕੂਲ ਵਾਸਤੇ, ਬਾਕੀ ਆਪਣੇ ਜੋਗੀ ਹੈ ਸੀ ਬਸ ਕੱਲੀ, ਉਹਨਾਂ ਦੇ ਨਾ ਸਕੂਲ ਘੱਲਣ ਜੋਗੀ ਹੋਈ। ਤੇ ਇੱਧਰ ਉਹਨਾਂ ਦੇ ਲੰਚ ਬਾਕਸ ਪੈਕ ਕਰਕੇ ਤੇ ਕੋਲ ਹੀ ਆਪਣਾ ਦੁੱਧ ਰਿੱਝ ਗਿਆ ਸੀਗਾ। ਲਾਈਟ ਕਰਕੇ ਸਿਰ ਸਿਰ ਲਾਲਚ ਹੋ ਜਾਂਦਾ ਥੋੜ੍ਹਾ ਜਿਹਾ ਇਹੋ ਜਿਹੇ ਕੰਮਾਂ ਦਾ। ਤੇ ਮੈਂ ਕਿਹਾ ਚਲੋ ਉਹਨਾਂ ਵਾਸਤੇ ਨਾ ਸਕੂਲ ਤੋਂ ਆ ਕੇ ਖਾਣ ਜੋਗੀਆਂ ਰੋਸਟਡ ਫੈਣੀਆਂ ਪਈਆਂ ਸੀਗੀਆਂ, ਉਹ ਬਣਾ ਦਿੰਨੇ ਆ। ਤੇ ਲੰਚ ਬਾਕਸ ਉਹਨਾਂ ਦੇ ਤਿਆਰ ਨੇ, ਵਾਟਰ ਬੋਟਲਾਂ ਵੀ ਭਰ ਕੇ ਧਰਤੀਆਂ ਨੇ। ਐਨ ਕੋਲ ਸਾਰੀ ਸਲੇਬ ਸਾਫ਼ ਸੂਫ ਕਰ ਲਈ ਸੀਗੀ। ਤੇ ਸਵੇਰੇ ਸਵੇਰੇ ਇੱਕ ਵਾਰੀ ਨਾ ਮਸ਼ੀਨ ਵਾਂਗੂ ਚੱਲਣਾ ਪੈਂਦਾ, ਪਰ ਇਹ ਵੀ ਜੇ ਮਸ਼ੀਨ ਵਾਂਗੂ ਚੱਲੋ ਨਾ ਤੇ ਫਿਰ ਕੰਮ ਵੀ ਵਧੀਆ ਨਿਬੜ ਜਾਂਦਾ। ਜੇ ਆਲਸ ਜਿਹਾ ਪਾ ਕੇ ਬਹਿ ਜਾਓ, ਫਿਰ ਕੰਮ ਵੀ ਨਹੀਂ ਹੁੰਦਾ ਹੈਗਾ। ਹਾਲੇ ਬੱਚਿਆਂ ਜਾਣਾ ਸੀਗਾ, ਮੇਰਾ ਤਕਰੀਬਨ ਨਾ ਰਸੋਈ ਦਾ ਰੋਟੀਆਂ ਵਗੈਰਾ ਬਣਾ ਕੇ ਸਾਰੀਆਂ ਰੱਖ ਲਈਆਂ ਸੀ। ਦੁੱਧ ਗਰਮ ਹੋ ਗਿਆ ਸੀਗਾ ਤੇ ਇਹੋ ਜਿਹੇ ਕੰਮ ਹੋ ਗਏ ਸੀਗੇ। ਇੱਕ ਵਾਰੀ ਮੈਂ ਕਿਹਾ ਥੋੜ੍ਹੀਆਂ ਜਿਹੀਆਂ ਫੈਣੀਆਂ ਨਾ ਖੋਲ੍ਹ ਕੇ ਵੇਖ ਲੈਂਦੇ ਹਾਂ, ਉਂਝ ਡੱਬੇ 'ਚ ਹੀ ਰੱਖੀਆਂ ਸੀਗੀਆਂ। ਤੇ ਮੈਂ ਕਹਿ ਰਹੀ ਸੀ ਕਿ ਅੱਜ ਮੈਂ ਕਸਟਰਡ ਪਾਊਡਰ ਨਹੀਂ ਪਾਉਣਾ, ਹਰਵਿੰਦਰ ਆਂਹਦੀ ਨਹੀਂ, ਕਸਟਰਡ ਪਾਊਡਰ ਪਾ ਕੇ ਬਣਾਇਆ ਜੇ, ਕਲਰ ਬੜਾ ਵਧੀਆ ਲੱਗਦਾ ਜਦੋਂ ਫਰਿੱਜ 'ਚੋਂ ਠੰਡੀ ਹੋ ਜੇ ਨਾ ਚੀਜ਼, ਫਿਰ ਕਸਟਰਡ ਦਾ ਕਲਰ ਬੜਾ ਵਧੀਆ ਲੱਗਦਾ। ਤੇ ਠੰਡੇ ਦੁੱਧ ਵਿੱਚ ਮੈਂ ਚਮਚੇ ਦੋ ਕੁ ਪਾ ਕੇ ਮੈਂ ਕਿਹਾ ਚੰਗੀ ਤਰ੍ਹਾਂ ਚਲੋ ਘੋਲ ਲੈਂਦੇ ਹਾਂ। ਉਹਨਾਂ ਨੂੰ ਇਹ ਹੁੰਦਾ ਹਰ ਚੀਜ਼ 'ਚ ਨਾ ਕਸਟਰਡ ਹੋਣਾ ਚਾਹੀਦਾ ਕਿ ਕਲਰ ਸੋਹਣਾ ਲੱਗਦਾ ਬਸ। ਤੇ ਇੱਧਰ ਦੁੱਧ ਨਾ ਗਰਮ ਹੋ ਗਿਆ ਸੀ, ਥੋੜ੍ਹਾ ਹੀ ਦੁੱਧ ਧਰਿਆ ਮੈਂ, ਸੇਵੀਆਂ ਵੀ ਥੋੜ੍ਹੀਆਂ ਸੀਗੀਆਂ ਬਸ ਬੱਚਿਆਂ ਵਾਸਤੇ ਹੀ। ਤੇ ਸੇਵੀਆਂ ਵਿੱਚ ਪਾ ਦਿੰਦੇ ਆਪਾਂ। ਆਉਂਦਿਆਂ ਦੀ ਇਹੋ ਜਿਹੀ ਕੋਈ ਨਾ ਕੋਈ ਚੀਜ਼ ਬਣੀ ਹੋਵੇ ਨਾ, ਫਿਰ ਉਹਨਾਂ ਨੂੰ ਬੜਾ ਵਧੀਆ ਲੱਗਦਾ। ਰੋਟੀ ਤੇ ਪੁੱਛੋ ਨਾ, ਉਹਦੇ ਤੋਂ ਤੇ ਉਹ ਜਵਾਬ ਹੀ ਦੇ ਦਿੰਦੇ ਨੇ ਪਹਿਲੀਆਂ 'ਚ ਹੀ।
ਤੇ ਆਪਾਂ ਖੰਡ ਪਾ ਲੈਂਦੇ ਹਾਂ ਵਿੱਚ। ਗਰਮੀ ਨਾ ਸਵੇਰੇ ਸਵੇਰੇ ਬਹੁਤ ਜ਼ਿਆਦਾ ਲੱਗਦੀ ਹੁੰਦੀ ਹੈ। ਤੇ ਇੱਧਰ ਆਪਾਂ ਨਾਲ ਹੀ ਕਸਟਰਡ ਪਾ ਦਿੰਦੇ ਹਾਂ ਵਿੱਚ। ਪਾ ਕੇ ਤੇ ਸਿਮ ਤੇ ਕਰਕੇ ਕੋਲ ਓਨੇ ਨੂੰ ਜਿਹੜਾ ਥੋੜ੍ਹਾ ਬਾਹਲਾ ਕੰਮ ਰਹਿ ਗਿਆ ਰਸੋਈ ਦਾ, ਉਹ ਕਰ ਲੈਂਦੇ ਹਾਂ। ਪਹਿਲਾਂ ਬੱਚੇ ਜਾਂਦੇ ਆ ਨਾ, ਮੈਂ ਰਸੋਈ ਦਾ ਕੰਮ ਹੀ ਨਿਬੇੜਦੀ ਹਾਂ। ਇਸ ਪਾਸੇ ਫਿਰ ਆਉਣ ਨੂੰ ਨਾ ਦਿਲ ਨਹੀਂ ਕਰਦਾ ਜਦੋਂ ਇੱਕ ਵਾਰੀ ਪੱਖੇ ਵਾਲੇ ਪਾਸੇ ਚਲੇ ਜਾਓ। ਬੱਚੇ ਘੱਲ ਕੇ 15-20 ਕੁ ਮਿੰਟ ਨਾ ਮੈਂ ਤੇ ਰਹਿਣ ਨੂੰ ਆਰਾਮ ਕਰਦੀ ਹਾਂ, ਕਿਉਂਕਿ ਸਵੇਰੇ ਟਾਈਮ ਨਾਲ ਉੱਠੇ ਹੋਈਦਾ, ਥੱਕ ਜੀਦਾ ਫਿਰ। ਤੇ ਇੱਧਰ ਆਪਣੀਆਂ ਸੇਵੀਆਂ ਬਣ ਰਹੀਆਂ ਸੀਗੀਆਂ। ਘੱਟ ਤੇ ਕਰਤੀ ਮੈਂ ਰਿੱਝਣ ਨਾ। ਤੇ ਬਸ ਨਾ ਬਰਤਨ ਰਹਿ ਗਏ ਨੇ ਸਾਫ਼ ਕਰਨ ਵਾਲੇ, ਉਹ ਸ਼ੈਂਕ ਭਰਿਆ ਪਿਆ ਹਾਲੇ। ਤੇ ਹੁਣ ਆਪਾਂ ਉੱਧਰ ਹੀ ਹੋਵਾਂਗੇ। ਤੇ ਇੱਧਰ ਮੈਂ ਬਾਰੀ ਚੋਂ ਵੇਖਣ ਡਈ ਸੀਗੀ, ਚੀਮਾ ਸਾਹਿਬ ਤੇ ਡੈਡੀ ਸਾਡੇ ਲੱਗੇ ਨੇ ਪੱਠੇ ਵੱਢਣ। ਟਰੈਕਟਰ ਟਰਾਲੀ ਇੱਥੇ ਹੀ ਲੈ ਆਂਦੇ ਨੇ, ਕਿਉਂਕਿ ਉਂਝ ਚੱਕ ਕੇ ਲਿਜਾਣੇ ਬੜੇ ਔਖੇ ਲੱਗਦੇ ਨੇ, ਦੂਰ ਖੜਨੇ ਪੈਂਦੇ ਨੇ। ਉੱਧਰੋਂ ਸੀਜ਼ਨ ਦਾ ਟਾਈਮ ਹੁੰਦਾ, ਉੱਧਰੋਂ ਅਸੀਂ ਰਾਜੂ ਰੱਖਿਆ ਸੀਗਾ, ਰਾਜੂ ਸਾਡਾ ਚਲਾ ਗਿਆ ਜਦੋਂ ਮੂੰਜੀ ਲਾਉਣ ਦਾ ਪੂਰਾ ਜ਼ੋਰ ਸੀਗਾ, ਉਹ ਆਪਣੇ ਬਿਹਾਰ ਚਲਿਆ ਗਿਆ। ਜਦੋਂ ਕੰਮ ਜ਼ਿਆਦਾ ਨਹੀਂ ਨਾ ਹੁੰਦਾ ਉਦੋਂ ਰਹਿ ਜਾਂਦੇ ਨੇ ਇਹ, ਜਦੋਂ ਕੰਮ ਦਾ ਜ਼ੋਰ ਹੋ ਜਾਂਦਾ ਉਦੋਂ ਤੁਰ ਜਾਂਦੇ ਨੇ। ਤੇ ਹੁਣ ਡੈਡੀ ਹੁਣਾਂ ਨੂੰ ਬੜਾ ਔਖਾ ਹੋਇਆ ਪਿਆ। ਤੇ ਇੱਧਰ ਆਪਣੀਆਂ ਸੇਵੀਆਂ ਬਣ ਗਈਆਂ ਸੀ, ਹੁਣ ਆਪਾਂ ਲੱਗੇ ਹਾਂ ਭਾਂਡੇ ਸਾਫ਼ ਕਰਨ। ਤੇ ਰਸੋਈ ਆਪਾਂ ਐਨ ਸਾਫ਼ ਕਰ ਲਈਏ, ਕੜਾਹੀ ਚੋਂ ਸਬਜ਼ੀ ਕੱਢ ਕੇ ਤੇ ਫਰਾਈ ਪੈਨ 'ਚ ਪਾ ਲਈਏ। ਤੇ ਉਸ ਤੋਂ ਮਗਰੋਂ ਆਪਾਂ ਬੱਚੇ ਸਕੂਲ ਚਲੇ ਗਏ ਸੀ ਤੇ ਇਹ ਅੰਦਰ ਦਾ ਹਾਲ ਏ, ਮਤਲਬ ਕੰਬਲ ਐਂ ਖਿਲਾਰੇ ਪਏ ਨੇ। ਮੂਡ ਚਾਹੇਗਾ ਤੇ ਕਦੀ ਜੋੜ ਜਾਣਗੇ। ਜਦੋਂ ਤੱਕ ਤੇ ਏਸੀ ਚੱਲਦਾ ਕੰਬਲ ਇਹਨਾਂ ਦੇ ਉੱਤੇ ਹੁੰਦੇ ਨੇ, ਤੇ ਜਦੋਂ ਏਸੀ ਬੰਦ ਹੋ ਜਾਂਦਾ ਤੇ ਇਹ ਕੰਬਲਾਂ ਦੇ ਉੱਤੇ ਹੁੰਦੇ ਨੇ। ਪਹਿਲਾਂ ਏਸੀ ਬੰਦ ਨਹੀਂ ਕਰਨ ਦਿੰਦੇ ਹੈਗੇ। ਤੇ ਉਸ ਤੋਂ ਮਗਰੋਂ ਆਪਾਂ ਝਾੜੂ ਪੋਚਾ ਲਾ ਕੇ ਐਨ ਸਾਫ਼ ਸਫਾਈ ਕਰਕੇ ਮੈਂ ਕਿਹਾ ਚੱਲ ਕੱਪੜੇ ਨਾ ਬਾਹਰੋਂ ਚੁੱਕ ਲਿਆਉਂਦੇ ਅੰਦਰ। ਤੇ ਅੰਦਰ ਬਹਿ ਕੇ ਜੋੜਾਂਗੇ।
ਗਰਮੀ ਬਹੁਤ ਜ਼ਿਆਦਾ ਸੀ, ਮੈਂ ਕਿਹਾ ਆਪਾਂ ਏਸੀ ਚੱਲਦਾ ਪਿਆ, ਅੰਦਰ ਹੀ ਬਹਿੰਦੇ ਹਾਂ। ਇੱਥੇ ਹੀ ਕੋਲ ਜਿਹੜੇ ਪ੍ਰੈਸ ਕਰਨ ਵਾਲੇ ਹੋਣਗੇ ਪ੍ਰੈਸ ਕਰ ਲਾਂਗੇ, ਜੋੜਨ ਵਾਲੇ ਹੋਣਗੇ ਤੇ ਜੋੜ ਲਾਂਗੇ। ਤੇ ਇੱਧਰ ਨਾ ਅੱਜ ਨੌ ਸਿਗਨਲ ਆਣ ਡਿਆ ਕਿ ਬੜਾ ਵਧੀਆ ਲੱਗਦਾ ਜਦੋਂ ਹੇਮਕੁੰਟ ਸਾਹਿਬ ਤੋਂ ਕੋਲ ਸੁਖਮਨੀ ਸਾਹਿਬ ਦਾ ਜਾਪ ਲਾ ਲਈਦਾ ਤੇ ਕੋਲ ਪ੍ਰੈਸ ਕਰਦੀ ਰਹੀਦਾ, ਕੋਲ ਕੋਈ ਨਾ ਕੋਈ ਕਮਰੇ 'ਚ ਕੰਮ ਕਰ ਲਿਆ, ਕੱਪੜੇ ਜੋੜ ਲਏ, ਇਹੋ ਜਿਹੇ ਕੋਲ ਕੰਮ ਕਰਦੇ ਰਹੀਦਾ। ਤੇ ਅੱਜ ਨਾ ਨੌ ਸਿਗਨਲ ਆ ਗਿਆ ਤੇ ਵਧੀਆ ਹੁੰਦਾ, ਕੋਲ ਬਾਣੀ ਚੱਲਦੀ ਰਹਿੰਦੀ ਹੈ। ਤੇ ਹੁਣ ਆਪਾਂ ਕੱਪੜੇ ਜੋੜਨੇ ਆ। ਤੇ ਬੱਚੇ ਨਾ ਸਕੂਲ ਤੋਂ ਆ ਗਏ ਸੀਗੇ, ਮੈਂ ਕਿਹਾ ਉਹਨਾਂ ਨੂੰ ਆਪਾਂ ਫੈਣੀਆਂ ਪਾ ਕੇ ਦੇ ਦਿੰਦੇ ਆ। ਕਿੰਨਾ ਦੁੱਧ ਸੀਗਾ ਜਦ ਮੈਂ ਰੱਖੀਆਂ ਸੀ ਫਰਿੱਜ ਦੇ ਵਿੱਚ, ਤੇ ਐਨ ਸੋਖ ਲਿਆ। ਪਈਆਂ ਪਈਆਂ ਹੀ ਨਾ ਬਹੁਤ ਜ਼ਿਆਦਾ ਫੁੱਲ ਗਈਆਂ ਨੇ ਫਰਿੱਜ ਦੇ ਵਿੱਚ। ਤੇ ਹੁਣ ਮਤਲਬ ਐ ਹੋਣ ਡਿਆ ਸਾਰਿਆਂ ਨੂੰ ਕਿ ਕਿਸੇ ਨੂੰ ਚਮਚਾ ਵੱਧ ਨਾ ਚਲਾ ਜਾਏ, ਐਨ ਬਰਾਬਰ ਹੋਣਾ ਚਾਹੀਦੀ ਏ। ਕੋਲ ਖਲੋ ਕੇ ਉਹਨਾਂ ਪਵਾਣੀਆਂ ਨੇ ਕੌਲੀਆਂ ਦੇ ਵਿੱਚ ਕਿ ਉਹਨੂੰ ਨਾ ਵੱਧ ਕਿਤੇ ਚਲੀ ਜਾਏ। ਫਿਰ ਐਨ ਕੌਲੀਆਂ ਵੇਖ ਵੇਖ ਕੇ ਲੈਂਦੇ ਨੇ ਕਿ ਇਸ ਕੌਲੀ 'ਚ ਜ਼ਿਆਦਾ ਏ। ਵੈਸੇ ਜੇ ਮੈਂ ਕਹਿੰਦੀ ਨਾ ਕਿ ਰੋਟੀ ਲਿਆ ਕੇ ਆਵਾਂ ਜਾਂ ਚਾਹ ਬਣਾ ਕੇ ਲਿਆਵਾਂ ਨਾ, ਐਸਾ ਨਾ ਸਭ ਜਵਾਬ ਦੇ ਦੇਣਾ ਸੀ। ਹੁਣ ਇਸ ਸੇਵੀਆਂ ਦਾ ਉਹਨਾਂ ਨੂੰ ਪਤਾ ਸਵੇਰੇ ਬਣ ਡਈਆਂ ਸੀਗੀਆਂ ਜਦ ਅਸੀਂ ਸਕੂਲ ਗਏ ਸੀਗੇ, ਤੇ ਠੰਡੀਆਂ ਹੋਈਆਂ ਨੇ ਫਰਿੱਜ ਦੀਆਂ ਇਹ। ਇਸ ਤੋਂ ਮਗਰੋਂ ਨਾ ਇਹ ਰਾਤ ਦਾ ਕੰਮ ਏ। ਆਂਟੀ ਗਵਾਂਢੀਆਂ ਦੀ ਨਾ ਘਰ ਮੱਝ ਸੂਈ ਸੀਗੀ ਤੇ ਆਂਟੀ ਬੌਹਲੀ ਦੇ ਕੇ ਗਏ ਸੀਗੇ, ਤੇ ਮੈਂ ਕਿਹਾ ਆਪਾਂ ਬੌਹਲੀ ਕਾੜ੍ਹ ਕੇ ਪੀਂਦੇ ਹਾਂ। ਵੈਸੇ ਗਰਮੀ ਬਹੁਤ ਜ਼ਿਆਦਾ ਸੀਗੀ, ਪਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਦੀ ਕਦੀ ਤੇ ਐਵੇਂ ਦੀ ਚੀਜ਼ ਸਵਾਦ ਲੱਗਦੀ ਹੈ। ਤੇ ਥੋੜ੍ਹਾ ਜਿਹਾ ਮੈਂ ਪਾਣੀ ਪਾ ਲਿਆ ਸੀ, ਕਿਉਂਕਿ ਹਾਲੇ ਇੱਕ ਦੋ ਦਿਨ ਹੀ ਹੋਇਆ ਸੀ ਮੱਝ ਸੂਈ ਨੂੰ, ਤੇ ਫਿਰ ਸੰਘਣੀ ਜਿਹੀ ਜਿਹੜੀ ਫੁੱਟ ਵਾਲੀ ਹੁੰਦੀ ਜ਼ਿਆਦਾ, ਉਹ ਵੀ ਨਹੀਂ ਖਾਧੀ ਜਾਂਦੀ, ਇਸ ਲਈ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀਗਾ ਵਿੱਚ। ਹਾਲੇ ਮੈਂ ਰੋਟੀਆਂ ਹਾਲੇ ਪਕਾਈਆਂ ਹੀ ਸੀਗੀਆਂ, ਨਾਲ ਹੀ ਮੈਂ ਕਿਹਾ ਬੌਹਲੀ ਧਰ ਦਿੰਦੇ ਹਾਂ ਆਪਾਂ। ਕੰਮ ਕਰਦਿਆਂ ਕਰਦਿਆਂ ਨਾ ਨਾਲ ਇਹ ਵੀ ਬਣ ਜੇਗੀ ਕਿ ਰਸੋਈ ਚੋਂ ਫਟਾਫਟ ਨਿਕਲ ਜਾਈਏ। ਹਾਲੇ ਰੋਟੀਆਂ ਪਕਾ ਕੇ ਹਾਲੇ ਸਮਾਨ ਚੱਕਣ ਵਾਲਾ ਸੀਗਾ ਸਾਰਾ ਸਲੇਬ ਤੋਂ। ਮੈਂ ਕਿਹਾ ਚੱਲ ਕੋਲੇ ਬਣਦੀ ਰਹੇਗੀ, ਕੋਲ ਆਪਾਂ ਸਲੇਬ ਸਾਫ਼ ਕਰਕੇ, ਬਰਤਨ ਸਾਫ਼ ਕਰਕੇ ਤੇ ਬੌਹਲੀ ਵਾਲਾ ਦੁੱਧ ਅੰਦਰ ਹੀ ਲੈ ਜਾਵਾਂਗੇ, ਅੰਦਰ ਹੀ ਬਹਿ ਕੇ ਪੀਆਂਗੇ।
ਤੇ ਖੰਡ ਪਾ ਲਈ ਸੀਗੀ, ਥੋੜ੍ਹੀ ਜਿਹੀ ਨਾ ਸ਼ੱਕਰ ਵੀ ਪਾਵਾਂਗੇ ਨਾਲ, ਖੰਡ ਥੋੜ੍ਹੀ ਹੀ ਪਾਈ ਸੀ। ਤੇ ਖੰਡ ਵਾਲਾ ਡੱਬਾ ਵੀ ਆਪਣਾ ਭਰਨ ਵਾਲਾ ਸੀ, ਮੈਂ ਕਿਹਾ ਚੱਲ ਕੋਲੇ ਵੀ ਭਰ ਲੈਂਦੇ ਹਾਂ। ਤੇ ਵੀਡੀਓ ਨਾ ਜੇ ਵਧੀਆ ਲੱਗਦੀ ਹੈ ਨਾ, ਤੇ ਪਲੀਜ਼ ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸ਼ੱਕਰ ਗੁੜ ਨਾਲ ਨਾ ਜ਼ਿਆਦਾ ਸਵਾਦ ਲੱਗਦੀ ਹੈ, ਪਰ ਉਹ ਫਿਰ ਇਹ ਨਾ ਜਿਵੇਂ ਸ਼ੱਕਰ ਤੇ ਗੁੜ ਦਾ ਮਿੱਠਾ ਥੋੜ੍ਹਾ ਜਿਹਾ ਫਿੱਕਾ ਰਹਿ ਜਾਂਦਾ, ਫਿਰ ਬੱਚੇ ਰੌਲਾ ਪਾਉਂਦੇ ਨੇ, ਇਸ ਲਈ ਮੈਂ ਥੋੜ੍ਹੀ ਜਿਹੀ ਵਿੱਚ ਖੰਡ ਵੀ ਪਾ ਲਈ ਸੀਗੀ। ਤੇ ਸ਼ੁਕਰ ਹੁੰਦਾ ਜਿਉਂ-ਜਿਉਂ ਕੰਮ ਨਿਬੜਦੇ ਨੇ ਕਿ ਹੁਣ ਆਪਾਂ ਅੰਦਰ ਜਾਣਾ। ਬੌਲੀ ਨੂੰ ਨਾ ਕੋਲ ਖੜ੍ਹ ਕੇ ਉਬਾਲਣਾ ਪੈਂਦਾ, ਇਹ ਨਾ ਥੱਲੇ ਲੱਗ ਜਾਂਦੀ ਏ।